ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਖਿਲਾਫ ਬਹੁਤ ਵੱਡਾ ਧਰਨਾ ਜਿਹੜਾ ਹੈ ਉਹ ਲਗਾਇਆ ਗਿਆ ਸੀ ਸਿੰਘੂ ਬਾਰਡਰ ਦੇ ਉੱਪਰ, ਟਿੱਕਰੀ ਬਾਰਡਰ ਦੇ ਉੱਪਰ, ਔਰ ਉਹ ਤਕਰੀਬਨ 1.75 ਕੁ ਸਾਲ ਉਹ ਧਰਨਾ ਰਿਹਾ। ਲੇਕਿਨ ਸਰਕਾਰ ਨੇ ਅਜਿਹਾ ਮਤਲਬ ਕਹਿ ਸਕਦੇ ਹਾਂ ਕਿ ਝੂਠ ਬੋਲਿਆ ਕਿ ਕਿਸਾਨ ਜਿਹੜੇ ਆ ਉਹ ਇੱਕਦਮ ਧਰਨਾ ਛੱਡ ਕੇ ਆ ਗਏ ਔਰ ਉਸ ਤੋਂ ਬਾਅਦ ਜੋ ਉਹਨਾਂ ਨੇ ਕਿਹਾ ਸੀ ਉਹਨਾਂ ਤੇ ਪੂਰਾ ਨਹੀਂ ਉਤਰੇ। ਉਸ ਤੋਂ ਫਿਰ ਕਿਸਾਨਾਂ ਨੇ ਸੋਚਿਆ ਕਿ ਜੋ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਤਾਂ ਪੂਰੇ ਨਹੀਂ ਹੋਏ, ਚਲੋ ਇੱਕ ਵਾਰ ਫਿਰ ਹਮਲਾ ਮਾਰਦੇ ਆ। ਉਹਨਾਂ ਨੇ ਫਿਰ ਸਰਕਾਰਾਂ ਦੇ ਖਿਲਾਫ ਬਿਗਲ ਵਜਾ ਦਿੱਤਾ ਹੈ ਔਰ ਖਨੌਰੀ ਬਾਰਡਰ ਜਿਹੜਾ ਹੈ, ਖਨੌਰੀ ਇੱਧਰ ਲਗਾਉਣਾ ਧਰਨਾ ਸ਼ੁਰੂ ਕਰ ਦਿੱਤਾ ਹੈ ਸ਼ੰਭੂ ਬੈਰੀਅਰ ਦੇ ਉੱਪਰ। ਔਰ ਮਤਲਬ ਕਹਿਣ ਦਾ ਇਹ ਹੈ ਕਿ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਉਹ ਜਦੋਜਹਿਦ ਅੱਜ ਵੀ ਕਰ ਰਹੇ ਨੇ। ਹਾਲਾਂਕਿ ਪਿਛਲੇ ਦਿਨੀ ਉਹ ਧਰਨਾ ਚੁਕਵਾਇਆ ਗਿਆ, ਟਰੈਲੀਆਂ ਕਿਹਨਾਂ ਦੇ ਘਰ ਚਲ ਗਈਆਂ, ਕਿੱਥੋਂ ਸਮਾਨ ਚੋਰੀ ਹੋ ਗਿਆ, ਚੋਰੀ ਹੋ ਕੇ ਕਿੱਥੇ ਗਿਆ, ਇਹ ਸਾਰਾ ਹੀ ਆਪਾਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਦੋਸਤੋ, ਅੱਜ ਜਿਹੜੀ ਗੱਲ ਚਾਰੇ ਪਾਸੇ ਜਿਹੜੀ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਜੇਕਰ ਹੁਣ ਕਿਸਾਨ ਪਿੱਛੇ ਹਟ ਗਏ ਤਾਂ ਸਮਝੋ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੂੰ ਦਬਾਇਆ ਹੀ ਜਾਏਗਾ, ਬਲਕਿ ਇਹਨਾਂ ਨੂੰ ਹੱਲਾਸ਼ੇਰੀ ਦੇਣ ਵਾਲਾ ਕੋਈ ਨਹੀਂ ਹੋਏਗਾ। ਹੁਣ ਕਿਸ ਤਰ੍ਹਾਂ ਦੀ ਪਲੈਨਿੰਗ ਹੈ, ਅਗਲੀ ਪਲੈਨਿੰਗ ਵਾਸਤੇ ਮੇਰੇ ਨਾਲ ਸਰਪੰਚ ਬਲਬੀਰ ਸਿੰਘ ਮੰਡੇਰ ਸਾਹਿਬ ਮੰਡੇਰ ਖੁਰਦ ਤੋਂ ਜੁੜ ਚੁੱਕੇ ਨੇ ਔਰ ਵੱਡੀ ਗੱਲ ਹੈ ਕਿ ਇੱਕ ਬਹੁਤ ਤਜਰਬੇਕਾਰ ਸਾਹਿਤਕਾਰ ਨੇ ਜਿਨ੍ਹਾਂ ਨੇ ਬਹੁਤ ਸਾਰਾ ਸਾਹਿਤ ਲਿਖਿਆ ਹੈ, ਮਹਾਕਾਵ ਲਿਖੇ ਨੇ। ਭਾਈ ਜੈਤਾ ਜੀ ਦੀ ਜੀਵਨੀ ਨੂੰ ਲੈ ਕੇ ਇੰਨਾ ਮਕਬੂਲ ਉਹ ਮਹਾਕਾਵ ਹੋਇਆ ਕਿ ਸੱਚਮੁੱਚ ਉਸ ਦੀ ਡਿਮਾਂਡ ਜਿਹੜੀ ਹੈ ਉਹ ਅੱਜ ਵੀ ਕੀਤੀ ਜਾ ਰਹੀ ਹੈ। ਮੇਰੇ ਨਾਲ ਇਸ ਸਮੇਂ ਸਰਪੰਚ ਬਲਬੀਰ ਸਿੰਘ ਮੰਡੇਰ ਸਾਹਿਬ ਫੋਨ ਲਾਈਨ ਤੇ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਅੱਛਾ ਮੰਡੇਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਕਿ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ, ਜਿਸ ਧਰਨੇ ਦਾ ਮਤਲਬ ਕਾਫੀ ਦਿਨ ਜਿਹੜਾ ਚੱਲਿਆ ਹੈ, ਪੁਲਿਸ ਨੇ ਰਾਤੋਂ ਰਾਤ ਹੀ ਸਾਰਾ ਕੁਝ ਖੰਡਾ ਕੇ ਰੱਖ ਦਿੱਤਾ ਹੈ। ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਦੀ ਕੋਈ ਮਨਸ਼ਾ ਸੀ ਸਰਕਾਰਾਂ ਦੀ ਕਿ ਸਾਡੀ ਕੋਈ ਗੱਲਬਾਤ ਮੰਨੀ ਜਾਵੇ ਜਾਂ ਨਾ ਮੰਨੀ ਜਾਵੇ?
ਇਹ ਸਰਕਾਰਾਂ ਦਾ ਨਜਾਇਜ਼ ਧੱਕਾ ਜੀ ਕਿਸਾਨਾਂ ਦੇ ਨਾਲ। ਪਹਿਲਾਂ ਦਿੱਲੀ ਵਾਲੇ, ਸੈਂਟਰ ਵਾਲੇ ਮੁੱਕਰ ਗਏ ਨੇ ਵਾਅਦਾ ਕਰਕੇ MSP ਦੇਣ ਦਾ, ਤੇ ਦੁਬਾਰਾ ਆਪਣਾ ਬਾਰਡਰ ਸੀਲ ਕਰ ਲਿਆ, ਸ਼ੰਭੂ ਬਾਰਡਰ ਸੀਲ ਕਰ ਲਿਆ ਹਰਿਆਣੇ ਵਾਲਿਆਂ ਨੇ।
ਜੀ। ਜੀ।
ਉਧਰ ਦਿੱਲੀ ਦੁਬਾਰੇ ਜਾਣ ਨਹੀਂ ਦਿੱਤੇ, ਦੁਬਾਰੇ ਤਰੱਦਦ ਕੀਤਾ ਸੀ ਕਿਸਾਨਾਂ ਨੇ ਆਪਣੀਆਂ ਪਹਿਲੀਆਂ ਮੰਗਾਂ ਮਨਵਾਉਣ ਦੇ ਖਾਤਰ।
ਜੀ।
ਇੱਥੇ ਘੱਟ ਤੋਂ ਘੱਟ 400 ਦਿਨ ਹੋ ਗਿਆ ਸੀ ਹੁਣ ਬੈਠਿਆਂ ਨੂੰ।
ਜੀ।
ਇਹ ਭਗਵੰਤ ਮਾਨ ਦੇ ਲਾ ਕੇ ਮੋਦੀ ਨੇ ਉਂਗਲ, ਹੁਣ ਇਹ ਤੋਂ ਇਹ ਕੰਮ ਕਰਾਤਾ ਜੀ।
ਨਹੀਂ, ਮਤਲਬ ਕਿਸਾਨ ਇੱਕਦਮ ਹੀ ਉੱਠ ਪਏ, ਇੱਕਦਮ ਹੀ ਉੱਠ ਪਏ, ਲੇਕਿਨ ਹੁਣ ਉਹੀ ਗੱਲ ਹੈ ਨਾ ਵੀ ਕਿਸੇ ਦਾ ਕੁਝ ਨਹੀਂ ਪਤਾ ਲੱਗਦਾ ਕੀ ਹੋਏਗਾ ਕੀ ਨਹੀਂ ਹੋਏਗਾ।
ਨਾਲੇ
ਮਤਲਬ ਭਵਿੱਖ ਦੇ ਵਿੱਚ ਕੋਈ ਰਣਨੀਤੀ ਉਲੀਕੀ ਹੈ ਸਰਪੰਚ ਸਾਹਿਬ?
ਹਾਂਜੀ, ਕਿਸਾਨਾਂ ਦਾ ਜਿਹੜਾ ਉੱਠਣ ਦਾ ਗੱਲ ਹੈ, ਉਹ ਪੁਲਿਸ ਇੰਨੀ ਜ਼ਿਆਦਾ ਪਹੁੰਚ ਗਈ, ਜਿਹੜੇ ਮੇਨ ਲੀਡਰ ਸੀ ਉਹ ਮੀਟਿੰਗ ਵਾਸਤੇ ਸੱਦ ਲਏ ਉਹਨਾਂ ਨੇ ਚੰਡੀਗੜ੍ਹ ਭਗਵੰਤ ਮਾਨ ਨੇ, ਤੇ ਪਿੱਛੋਂ ਪੁਲਿਸ ਨੂੰ ਭੇਜ ਕੇ ਇਹਨਾਂ ਨੇ ਬੱਸਾਂ ਭਰ ਕੇ ਪਟਿਆਲਾ ਜੇਲ੍ਹ 'ਚ ਤੇ ਵੱਖ-ਵੱਖ ਹੋਰ ਜੇਲ੍ਹਾਂ 'ਚ ਭੇਜਤੇ ਕਿਸਾਨ।
ਜੀ ਜੀ
ਮਗਰੋਂ ਸਮਾਨ ਵੀ ਚੋਰੀ ਕਰ ਲਿਆ, ਸਿਲੰਡਰ ਲੈ ਗਏ, ਫਰਿੱਜ ਲੈ ਗਏ ਚੱਕ ਕੇ, ਕੁਛ ਪੁਲਿਸ ਲੈ ਗਈ, ਕੁਛ ਲੋਕ ਲੈ ਗਏ ਜੀ।
ਜੀ ਹੂੰ
ਹੁਣ ਅਗਲੀ ਰਣਨੀਤੀ ਇਹ ਹੈ, 28 ਤਰੀਕ ਨੂੰ ਪੰਜਾਬ ਭਰ ਦੇ ਸਾਰੇ ਡੀਸੀ ਦਫ਼ਤਰਾਂ ਦਾ ਘਿਰਾਓ ਕਰਨਾ ਹੈ ਕਿਸਾਨ ਯੂਨੀਅਨ ਨੇ।
ਜੀ ਹੂੰ ਹੂੰ
ਕੱਲ੍ਹ ਦਾ ਮੌਕਾ, ਹੁਣ ਦੇਖੋ ਉਸ ਤੋਂ ਬਾਅਦ ਕੀ ਸਰਕਾਰ ਕਿਸੇ ਮੰਗ ਨੂੰ ਮੰਨਦੀ ਹੈ ਜਾਂ ਅੱਗੇ ਵਾਸਤੇ ਹੋਰ ਰਣਨੀਤੀ ਕੀ ਤੈਅ ਕਰਨੀ ਪਊ। ਕੱਲ੍ਹ ਨੂੰ ਡੀਸੀ ਦਫ਼ਤਰਾਂ ਦਾ ਘਿਰਾਓ ਹੈ ਸਾਰੇ ਪੰਜਾਬ ਦੇ ਵਿੱਚ।
ਜੀ। ਪੂਰੇ ਪੰਜਾਬ ਦੇ ਵਿੱਚ ਡੀਸੀ ਆਫਿਸ ਦਾ ਘੇਰਾਓ ਕੀਤਾ ਜਾਵੇਗਾ, ਇਹ ਮੰਡੇਰ ਸਾਹਿਬ ਕਹਿ ਰਹੇ ਨੇ। ਸਵਾਲ ਇੱਥੇ ਇਹ ਵੀ ਹੈ ਕਿ ਲੱਗਦਾ ਜਿਹੜੀ ਸਰਕਾਰ ਲੱਗੇ ਧਰਨੇ ਨੂੰ ਚੁਕਾ ਸਕਦੀ ਹੈ, ਕਿ ਉਹਨਾਂ ਦੀ ਮਨਸ਼ਾ ਤੇ ਕੋਈ ਸਵਾਲ ਖੜਾ ਕਰਦੇ ਹੋ ਤੁਸੀਂ ਕਿ ਉਹ ਧਰਨਾ ਲਗਾਉਣ ਤੋਂ ਬਾਅਦ, ਮੰਗ ਪੱਤਰ ਦੇਣ ਤੋਂ ਬਾਅਦ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਮੰਨੇ ਜਾਂ ਮੰਨ ਲੈਣਗੇ ਸਰ?
ਨਹੀਂ ਜੀ, ਇਹਨਾਂ ਤੇ ਵਿਸ਼ਵਾਸ ਕੋਈ ਨਹੀਂ।
ਜੀ
ਇਹ ਤਾਂ ਹੋ ਸਕਦਾ ਹੈ ਕੱਲ੍ਹ ਨੂੰ ਡੀਸੀ ਦਫ਼ਤਰਾਂ ਦੇ ਪਹੁੰਚਣ ਦੇ ਵਿੱਚ ਵੀ ਰੁਕਾਵਟਾਂ ਪਾਉਣ, ਉੱਥੇ ਨਾ ਜਾਣ ਦੇਣ, ਰਸਤਿਆਂ 'ਚ ਨਾਕੇ ਲਗਾ ਦੇਣ, ਰਸਤੇ ਰੋਕ ਲੈਣ, ਦਫ਼ਤਰਾਂ ਦਾ ਘਿਰਾਓ ਵੀ ਨਾ ਕਰਨ ਦੇਣ।
ਜੀ।
ਇਹਨਾਂ ਦੀ ਮਨਸ਼ਾ ਤਾਂ ਇੱਥੇ ਤੱਕ ਵੀ ਗਿਰ ਸਕਦੀ ਹੈ।
ਅੱਛਾ ਮੰਡੇਰ ਸਾਹਿਬ, ਇੱਕ ਸਵਾਲ ਹੋਰ ਹੈ ਕਿ ਪੂਰਾ ਪੰਜਾਬ ਜਿਹੜਾ ਹੈ ਕਿਸਾਨ ਹੈ, ਮਜ਼ਦੂਰ ਹੈ, ਹਮੇਸ਼ਾ ਤੁਹਾਡੇ ਨਾਲ ਮਜ਼ਦੂਰ ਭਰਾ ਵੀ ਖੜੇ ਨੇ, ਲੇਕਿਨ ਸਵਾਲ ਇੱਥੇ ਹੈ ਕਿ ਇੰਨੀ ਜਲਦੀ ਮਤਲਬ ਕੋਈ ਪਹਿਲਾਂ ਕਾਲ ਆਈ ਸੀ ਵੀ ਇੰਨੀ ਤਰੀਕ ਤੱਕ ਧਰਨਾ ਚੱਕ ਲਓ, ਨਹੀਂ ਤਾਂ ਫਿਰ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜਾਂ ਕੁਝ ਕੀਤਾ ਜਾਵੇਗਾ?
ਤੇ ਬਾਕੀ
ਕੋਈ ਚੱਕਣ ਤੋਂ ਪਹਿਲਾਂ, ਇਸ ਤਰ੍ਹਾਂ ਉਠਾਉਣ ਤੋਂ ਪਹਿਲਾਂ ਕੋਈ ਗੱਲਬਾਤ ਹੋਈ ਸੀ?
ਕੋਈ ਨੋਟਿਸ ਨਹੀਂ ਜੀ, ਕੋਈ ਦੱਸਿਆ ਨਹੀਂ ਗਿਆ। ਇਹ ਤਾਂ ਅਚਾਨਕ ਹੀ ਇਹਨਾਂ ਨੇ ਹਮਲਾ ਕੀਤਾ ਹੈ ਸਰਕਾਰ ਨੇ, ਬਿਨਾਂ ਨੋਟਿਸ ਦਿੱਤੇ।
ਧਰਨਿਆਂ ਦੇ ਵਿੱਚ ਜਿਹੜਾ ਸਮਾਨ ਸੀ, ਜਿਵੇਂ ਤੁਸੀਂ ਉਹ ਕਾਫੀ ਇਹ ਵੀ ਦੋਸ਼ ਲੱਗ ਰਹੇ ਨੇ ਆਮ ਆਦਮੀ ਪਾਰਟੀ ਦੇ ਉੱਪਰ ਕਿ ਉਹ ਤਕਰੀਬਨ ਉਹਨਾਂ ਦੇ ਨੁਮਾਇੰਦਿਆਂ ਦੇ ਘਰੋਂ ਹੀ ਜਿਹੜਾ ਪਾਇਆ ਗਿਆ ਆ।
ਹਾਂਜੀ, ਇਹਨਾਂ ਦੇ MLA ਨੇ ਉਹਨਾਂ ਦੇ ਘਰੋਂ ਟਰਾਲੀਆਂ ਮਿਲੀਆਂ ਨੇ ਜੀ।
ਜੀ।
ਹਾਂ, ਉਹਨਾਂ ਦੇ ਘਰੋਂ ਟਰਾਲੀਆਂ ਮਿਲੀਆਂ ਨੇ, ਹੋਰ ਸਮਾਨ ਵੀ ਕੁਛ ਪੁਲਿਸ ਵਾਲੇ ਵੀ ਲੈ ਕੇ ਗਏ ਨੇ, ਛੋਟਾ ਸਮਾਨ ਜਿਵੇਂ ਸਿਲੰਡਰ ਸਲੂੰਡਰ ਤੇ ਹੋਰ ਨਿੱਕਾ ਮੋਟਾ ਸਮਾਨ ਸੀ, ਉੱਥੇ ਘਰ ਬਣੇ ਹੋਏ ਸੀਗੇ।
ਪੁਲਿਸ ਵਾਲਾ ਇਹ ਵੀ ਇੱਕ ਕਹਿੰਦਾ ਸੀਗਾ ਵਿੱਚ ਵੀ ਚਲੋ ਥਾਣੇ ਵਿੱਚ ਕੰਮ ਆ ਜਾਏਗਾ ਸਿਲੰਡਰ।
ਹਾਂਜੀ ਹਾਂਜੀ ਹਾਂਜੀ, ਉਹ ਥਾਣੇ 'ਚ ਲੈ ਗਏ, ਭਾਵੇਂ ਆਪਣੇ ਘਰੇ ਲੈ ਗਏ, ਉੱਥੋਂ ਸਮਾਨ ਚੋਰੀ ਜਾਣੀ ਉਹਨਾਂ ਨੇ ਵੀ ਕੀਤਾ ਤੇ ਬਾਕੀ ਉੱਥੇ ਹੋਰ ਪਿੱਛੋਂ ਆਮ ਪਬਲਿਕ ਵੀ ਹੋਊਗੀ, ਜਿਹੜੇ ਆ ਨਸ਼ੇੜੀ ਨਸ਼ੂੜੀ ਹੁੰਦੇ ਨੇ, ਇਹ ਲੈ ਗਏ ਹੋਣਗੇ ਕੁਛ।
ਸਰਪੰਚ ਸਾਹਿਬ, ਜੇ ਕੱਲ੍ਹ ਨੂੰ ਤੁਹਾਡੇ ਰਸਤੇ ਦੇ ਵਿੱਚ ਰੁਕਾਵਟਾਂ ਕਈ ਤਰ੍ਹਾਂ ਦੀਆਂ ਆਉਣਗੀਆਂ ਜਾਂ ਆਉਂਦੀਆਂ ਨੇ, ਤਾਂ ਅਗਲਾ ਸਟੈਪ ਕੀ ਹੋਏਗਾ? ਕਿਸ ਤਰ੍ਹਾਂ ਤੁਸੀਂ ਫਿਰ ਡੀਸੀ ਆਫਿਸ ਤੱਕ ਪਹੁੰਚੋਗੇ ਸਰ?
ਅਸੀਂ ਆਪਣੀ ਪੂਰੀ ਜੱਦੋ-ਜਹਿਦ ਕਰਾਂਗੇ ਡੀਸੀ ਦਫ਼ਤਰ ਤੱਕ ਪਹੁੰਚਣ ਦੀ, ਕੋਈ ਹੋਰ ਰਾਹ ਬਦਲ ਕੇ ਜਾਂ ਕਿਵੇਂ ਨਾ ਕਿਵੇਂ ਜ਼ਰੂਰ ਪਹੁੰਚਾਂਗੇ ਉੱਥੇ ਡੀਸੀ ਦਫ਼ਤਰਾਂ ਦੇ ਵਿੱਚ ਜੀ।
ਇਹ ਕੀ ਡੀਸੀ ਦਫ਼ਤਰ ਦੇ ਲਈ ਇੱਕ ਦਿਨ ਦਾ ਹੀ ਘਿਰਾਓ ਹੋਏਗਾ?
ਇੱਕ ਦਿਨ ਦਾ ਹੀ ਹੈ ਹਾਲੇ ਤਾਂ ਜੀ, ਇੱਕ ਦਿਨ ਦਾ ਸੱਦਾ ਹੈ। ਫਿਰ ਅਗਲੀ ਜਿਹੜੀ ਕੋਈ ਰਣਨੀਤੀ ਹੈ, ਕੱਲ੍ਹ ਨੂੰ ਕੀ ਅੱਗੋਂ ਪ੍ਰਤੀਕਰਮ ਕਰਦੇ ਨੇ ਇਹ, ਕੀ ਮਿਲਦਾ ਸਰਕਾਰ ਵੱਲੋਂ, ਤੇ ਉਹਦੇ ਆਧਾਰ ਤੇ ਫਿਰ ਅਗਲੀ ਰਣਨੀਤੀ ਤੈਅ ਕਰੀ ਜਾਊ।
ਸੋ ਦੋਸਤੋ, ਦੱਸ ਦਿਆਂ ਕਿ ਸਰਪੰਚ ਬਲਬੀਰ ਸਿੰਘ ਮੰਡੇਰ ਸਾਹਿਬ ਇਸ ਸਮੇਂ ਮੇਰੇ ਨਾਲ ਜੁੜੇ ਸੀ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਕੱਲ੍ਹ ਨੂੰ ਪੂਰੇ ਡੀਸੀ ਆਫਿਸ ਦੇ ਜਿਹੜੇ ਨੇ ਪੰਜਾਬ ਦੇ, ਉਹਨਾਂ ਦਾ ਘਿਰਾਓ ਕੀਤਾ ਜਾਵੇਗਾ। ਹਾਲਾਂਕਿ ਉਹਨਾਂ ਨੇ ਇਹ ਵੀ ਸ਼ੰਕਾ ਪ੍ਰਗਟ ਕੀਤੀ ਹੈ ਕਿ ਹੋ ਸਕਦਾ ਕਿ ਸਾਡੇ ਰਸਤੇ ਰੋਕੇ ਜਾਣ, ਰੋਕੇ ਜਾ ਸਕਦੇ ਨੇ, ਪਰ ਅਸੀਂ ਕੋਸ਼ਿਸ਼ ਕਰਾਂਗੇ, ਆਪਣੇ ਇਸ ਮਨਸੂਬੇ ਦੇ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ। ਔਰ ਦੂਜੇ ਪਾਸੇ ਦੋਸ਼ ਵੀ ਲੱਗੇ ਨੇ ਕਿ ਜੋ ਸਮਾਨ ਉੱਥੇ ਪਿਆ ਸੀ, ਫਰਿੱਜ ਪਏ ਸੀ, ਸਿਲੰਡਰ ਪਏ ਸੀ, ਏਸੀ ਪਏ ਸੀ, ਇਹ ਟਰੈਕਟਰ, ਟਰੈਲੀਆਂ, ਹੋਰ ਬਹੁਤ ਸਾਰਾ ਸਾਜੋ ਸਮਾਨ ਸੀਗਾ, ਉਹ ਕਿਸੇ ਦੇ ਕੁਝ ਵੀ ਹੱਥ ਨਹੀਂ ਆਇਆ। ਲੇਕਿਨ ਅਫਸੋਸ ਦੀ ਗੱਲ ਹੈ ਕਿ ਕੁਝ ਇੱਕ ਪੁਲਿਸ ਵਾਲਿਆਂ ਦੇ ਉੱਪਰ ਦੋਸ਼ ਲੱਗ ਰਹੇ ਨੇ ਤੇ ਕੁਝ ਇੱਕ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਉੱਪਰ ਦੋਸ਼ ਲੱਗ ਰਹੇ ਨੇ। ਸੋ ਕੱਲ੍ਹ ਪੂਰੀ ਮਤਲਬ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ, ਮਜ਼ਦੂਰਾਂ ਦੇ ਵੱਲੋਂ ਇਹ ਇਕਜੁੱਟ ਹੋ ਕੇ ਪੂਰੀ ਜਿਹੜੀ ਰਣਨੀਤੀ ਹੈ ਉਹ ਤਿਆਰ ਹੋਣ ਦੇ ਤਹਿਤ ਡੀਸੀ ਆਫਿਸ ਘੇਰੇ ਜਾਣਗੇ, ਉਹਨਾਂ ਨੂੰ ਆਪਣਾ ਮੰਗ ਪੱਤਰ ਦਿੱਤਾ ਜਾਏਗਾ ਔਰ ਕੀ ਹੋਵੇਗਾ ਕੱਲ੍ਹ, ਉਸ ਤੇ POSU-NAMA ਚੈਨਲ ਦੀ ਰਹੇਗੀ ਨਜ਼ਰ। ਮੰਡੇਰ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਾਂਦੇ ਜਾਂਦੇ ਤਾਂ ਇਹੀ ਸੱਦਾ ਹੈ ਜੀ ਵੀ ਜਿੰਨੇ ਵੀ ਕਿਸਾਨ ਮਜ਼ਦੂਰ ਨੇ, ਕੱਲ੍ਹ ਤੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਡੀਸੀ ਦਫ਼ਤਰਾਂ ਦੇ ਵਿੱਚ ਪਹੁੰਚਣ, ਸਾਡੀ ਇਹੀ ਬੇਨਤੀ ਹੈ।
ਬਹੁਤ ਬਹੁਤ ਮਿਹਰਬਾਨੀ ਮੰਡੇਰ ਸਾਹਿਬ, ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।